ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਉਮੀਦ ਆ ਸਾਰੇ ਭਰਾ ਠੀਕ ਠਾਕ ਹੋਣਗੇ। ਅੱਜ ਬਾਈ ਆਪਾਂ ਗੱਲ ਕਰਨ ਲੱਗੇ ਆ ਜਿਹੜਾ ਸਲਾਦਾ ਰਹਿ ਗਿਆ ਸੀਗਾ, ਕੁਛ ਕੁ ਕਿਸਮਾਂ ਉਹਦੀਆਂ ਰਹਿੰਦੀਆਂ ਸੀ, ਵੈਸੇ ਤਾਂ ਕਾਫੀ ਕਿਸਮਾਂ ਨੇ, ਪਰ ਉਹਨਾਂ ਚੋਂ ਚਾਰ ਪੰਜ ਕਿਸਮਾਂ ਅੱਜ ਫਿਰ ਆਪਾਂ ਗੱਲ ਕਰਨ ਲੱਗੇ ਆ। ਇਹਨਾਂ ਚੋਂ ਬਾਈ ਇੱਕ ਆਉਂਦਾ, ਇਹਦਾ ਨਾਮ ਹੈ ਕਤਾਲੋਨੀਆ। ਇਹਦਾ ਆਹੀ ਬਸ ਇਦਾਂ ਦਾ ਪੱਤਾ ਹੀ ਹੁੰਦਾ, ਬਸ ਇਹ ਉੱਪਰੋਂ ਕੱਟ ਕੇ ਖਾਧਾ ਜਾਂਦਾ ਇਹ। ਇਹਦਾ ਨਾਮ ਆ ਬਾਈ ਕਤਾਲੋਨੀਆ, ਵੀ ਬਹੁਤ ਵੱਡੇ ਪੱਧਰ ਤੇ ਪਾਇਆ ਜਾਂਦਾ ਤੇ ਬਹੁਤ ਖਾਂਦੇ ਆ ਇਹਨੂੰ ਵੀ, ਮਤਲਬ ਹਰੀਆਂ ਚੀਜ਼ਾਂ ਹੀ ਖਾਂਦੇ ਨੇ ਵਾਰ-ਵਾਰ ਰਿਪੀਟ ਕੇ ਇੱਥੋਂ ਦੇ ਲੋਕ ਬਸ ਹਰੀਆਂ ਚੀਜ਼ਾਂ 'ਚ ਹੀ ਵਿਸ਼ਵਾਸ ਰੱਖਦੇ ਆ। ਉਹਦੇ ਨਾਲ ਹੀ ਬਾਈ ਆ ਗਿਆ ਲੋਲੋ, ਰੋਸੋ, ਰੋਸੋ ਲਾਲ ਲੋਲੋ ਕਹਿੰਦੇ ਬਾਈ ਇਹਨੂੰ। ਇਹ ਵੀ ਆਪਾਂ ਕਾਫੀ ਬੀਜਿਆ ਹੋਇਆ, ਇਹ ਵੀ ਕਾਫੀ ਪੱਧਰ ਤੇ ਵਿਕਦਾ। ਵੈਸੇ ਬਾਈ ਇੱਕ ਇਹਦੀ ਕਿਸਮ ਹੋਰ ਆਉਂਦੀ ਆ, ਉਹ ਹਰੇ ਰੰਗ ਦੀ ਹੁੰਦੀ ਆ ਤੇ ਉਹਨੂੰ ਲੋਲੋ ਵੇਰਦੇ ਕਹਿ ਦਿੰਦੇ ਆ। ਉਹ ਵੀ ਬਾਈ ਬਹੁਤ ਵੱਡੇ ਪੱਧਰ ਤੇ ਵਿਕਦਾ ਹੈਗਾ। ਤੇ ਇਹਦੇ ਨਾਲ ਹੀ ਬਾਈ ਆ ਗਿਆ ਸਕਰੋਲਾ, ਇਹਦੇ ਬਾਈ ਪੱਤੇ ਖਾਧੇ ਜਾਂਦੇ ਆ। ਆਪਣੇ ਤਾਂ ਇਹ ਮੈਂ ਤਾਂ ਕਦੇ ਦੇਖੇ ਨਹੀਂ ਬਾਈ, ਜੇ ਕਿਸੇ ਭਰਾ ਨੇ ਇਦਾਂ ਦਾ ਸਲਾਦਾ ਦੇਖਿਆ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ ਵੀ ਕਿੱਥੇ ਦੇਖਿਆ ਸੀ। ਕੱਲ ਮੈਨੂੰ ਆਪਣੇ ਚਾਚਾ ਜੀ ਦਾ ਫੋਨ ਆਇਆ ਸੀਗਾ, ਸੁੱਖੀ ਸਰਪੰਚ ਭੰਮਾ, ਉਹਨਾਂ ਦੀ ਮੈਨੂੰ ਕਾਲ ਆਈ ਸੀ ਤੇ ਉਹ ਦੱਸਦੇ ਸੀਗੇ ਵੀ ਕੁਲਦੀਪ, ਇਹ ਜਿਹੜਾ ਸਲਾਦਾ ਹੈਗਾ ਕਨਾਸਤੇ ਬਾਰੇ ਮੈਂ ਜੋ ਵੀਡੀਓ ਪਾਈ ਸੀ, ਕਹਿੰਦਾ ਵੀ ਇਹ ਵੱਡੇ ਵਿਆਹਾਂ ਦੇ ਵਿੱਚ ਹੀ ਦੇਖਣ ਨੂੰ ਮਿਲਦਾ, ਕਹਿੰਦਾ ਅਸੀਂ ਉੱਥੇ ਹੀ ਖਾਧਾ, ਵੈਸੇ ਕਹਿੰਦਾ ਇਹ ਨਾਰਮਲੀ ਨਹੀਂ ਹੁੰਦਾ। ਜਾਂ ਕਹਿੰਦਾ ਇਹ ਮੈਕਡੋਨਲਡਸ ਦੇ ਬਰਗਰ 'ਚ, ਸ਼ਾਇਦ ਮੈਂ ਸਹੀ ਰਿਹਾ ਕਿ ਉਹ ਮੈਕਡੋਨਲਡਸ ਦੇ ਬਰਗਰ ਬਾਰੇ ਗੱਲ ਕਰ ਰਹੇ ਸੀ ਚਾਚਾ ਜੀ, ਕਿ ਉਹਦੇ 'ਚ ਪਾਇਆ ਜਾਂਦਾ, ਕਾਫੀ ਵੱਡੇ ਪੱਧਰ ਤੇ ਪਾਇਆ ਜਾਂਦਾ। ਤੇ ਜਾਂ ਇਹ ਕਹਿੰਦੇ ਵੀ ਵੱਡੀਆਂ ਵਿਆਹਾਂ ਸ਼ਾਦੀਆਂ ਦੇ ਵਿੱਚ, ਜਿਹੜੇ ਵੱਡੇ ਪੈਲਸਾਂ ਦੇ ਵਿੱਚ ਵਿਆਹ ਸ਼ਾਦੀ, ਉੱਥੇ ਪਾਇਆ ਜਾਂਦਾ। ਵੈਸੇ ਨਾਰਮਲ ਬਾਈ ਆਪਣੇ ਜੇ ਆਪਾਂ ਦੇਖੀਏ ਪਿੰਡਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਇਹ ਨਾਰਮਲੀ ਨਹੀਂ ਖਾਧਾ ਜਾਂਦਾ। ਖਾਣਾ ਚਾਹੀਦਾ ਬਾਈ, ਹਰੀਆਂ ਚੀਜ਼ਾਂ ਨੇ ਹਨਾ, ਇਹਨਾਂ ਨਾਲ ਸਿਹਤ ਦਾ ਵੀ ਵਧੀਆ ਉਹ ਹੁੰਦਾ ਤੇ ਸਿਹਤ ਚੰਗੀ ਰਹਿੰਦੀ ਆ ਤੇ ਕੋਈ ਬਿਮਾਰੀਆਂ ਤੋਂ ਵੀ ਉਹ ਹੁੰਦਾ ਆਪਾਂ ਨੂੰ ਹਨਾ। ਇਸ ਕਰਕੇ ਬਾਈ ਆਪਾਂ ਨੂੰ ਹਰੀਆਂ ਚੀਜ਼ਾਂ ਜ਼ਰੂਰ ਖਾਣੀਆਂ ਚਾਹੀਦੀਆਂ ਨੇ। ਇਹਦੇ ਨਾਲ ਹੀ ਬਾਈ ਆ ਗਿਆ ਰਦੀਕੀਓ। ਇਹਨੂੰ ਨਾ ਰਦੀਕੀਓ ਕਿਹਾ ਜਾਂਦਾ ਬਾਈ। ਇਹ ਹਜੇ ਤਿਆਰ ਨਹੀਂ ਹੋਇਆ, ਮਤਲਬ ਇਹ ਕਾਫੀ ਕਿਸਮਾਂ ਦੇ ਵਿੱਚ ਆਉਂਦਾ, ਚਾਰ ਪੰਜ ਕਿਸਮਾਂ ਨੇ ਇਹਦੀਆਂ। ਤੇ ਇਹ ਰਦੀਕੀਓ ਆ, ਇਹ ਹਜੇ ਤਿਆਰ ਨਹੀਂ ਹੋਇਆ ਬਾਈ। ਇਹ ਮਤਲਬ ਨਾ ਹਜੇ ਦੇਖੋ ਇਹ ਛੋਟਾ, ਇਹ ਵਿੱਚ ਐਂ ਪਿਸੀ ਜਾਂਦਾ, ਇਹ ਐਡੇ ਐਡੇ ਹੋ ਜਾਣਗੇ, ਇਹ ਘੱਟੋ ਘੱਟ 1.5-1.5 ਕਿਲੋ ਦਾ ਹੋ ਜਾਊਗਾ। ਇੱਕ ਇਹ ਰਦੀਕੀਓ ਧੋਂਦੋ, ਗੋਲ ਨੂੰ ਧੋਂਦੋ ਕਹਿੰਦੇ ਆ। ਇਹ ਹੈਗਾ ਬਈ ਰਦੀਕੀਓ ਲੂੰਗੋ ਵਿੱਚ ਹੀ ਇਹਦੇ, ਇਹ ਲੰਮਾ ਲੂੰਗੋ ਹਰਾ। ਇੱਕ ਇਹ ਬਾਈ ਚਿੱਟੇ ਰੰਗ ਚ ਆਉਂਦਾ, ਇੱਕ ਇਹ ਲਾਲ ਰੰਗ ਚ ਆਉਂਦਾ। ਹੋਰ ਵੀ ਇਹਦੀਆਂ ਕਾਫੀ ਕਿਸਮਾਂ ਆਉਂਦੀਆਂ ਨੇ। ਤੇ ਇਹਦਾ ਨਾਮ ਹੈ ਬਾਈ ਰਦੀਕੀਓ। ਇਹ ਰਦੀਕੀਓ ਆ, ਇਹ ਵੀ ਬਹੁਤ ਵੱਡੇ ਪੱਧਰ ਤੇ ਵਿਕਦਾ ਤੇ ਵਿਕਦਾ ਵੀ ਬਹੁਤ ਮਹਿੰਗਾ ਬਾਈ, ਇਹ ਕਾਫੀ ਮਹਿੰਗਾ ਵਿਕਦਾ। ਤੇ ਇਹ ਸੀਗੀਆਂ ਬਾਈ ਸਲਾਦੇ ਦੀਆਂ ਕਿਸਮਾਂ। ਹਰੀਆਂ ਚੀਜ਼ਾਂ ਦਾ ਸੇਵਨ ਕਰਿਆ ਕਰੋ ਭਰਾ। ਆਪਾਂ ਨੂੰ ਵੀ ਚਾਹੀਦਾ ਵੀ ਜਿਸ ਤਰ੍ਹਾਂ ਇੱਥੋਂ ਦੇ ਕਿਸਾਨ ਸਬਜ਼ੀਆਂ ਵਗੈਰਾ, ਸਲਾਦੇ ਵਗੈਰਾ ਵੇਚਦੇ ਨੇ ਹਨਾ, ਆਪਾਂ ਨੂੰ ਵੀ ਨਵਾਂ ਖੇਤੀ ਦੇ ਵਿੱਚ ਨੌਜਵਾਨੀ ਨੂੰ ਉਭਾਰ ਲੈ ਕੇ ਆਉਣਾ ਚਾਹੀਦਾ।
ਤਾਂ ਜੋ ਆਪਣੀ ਖੇਤੀ ਹੈ ਜਿਹੜੀ ਉੱਭਰ ਕੇ ਅੱਗੇ ਆ ਸਕੇ, ਹਨਾ, ਕਿਸਾਨੀ ਕਿਰਸਾਨੀ ਨੂੰ ਵਧੀਆ ਉਭਾਰਾ ਮਿਲੇ, ਹੁੰਗਾਰਾ ਮਿਲੇ। ਇਕੱਲੀਆਂ ਕਣਕਾਂ ਝੋਨੇ ਬੀਜ ਕੇ ਹੀ ਬਾਈ ਆਪਣਾ ਤਾਂ ਟਾਈਮ ਪਾਸ ਹੀ ਜੱਟਾਂ ਦਾ ਮਸਾਂ ਹੁੰਦਾ, ਹਨਾ। ਇਸ ਕਰਕੇ ਇੱਥੋਂ ਦੇ ਲੋਕ ਇਸੇ ਕਰਕੇ ਹੀ ਕਾਮਯਾਬ ਨੇ ਵੀ ਇਹ ਇੱਕੋ ਹੀ ਚੀਜ਼ ਨੂੰ ਵਾਰੀ-ਵਾਰੀ ਨਹੀਂ ਉਹ ਕਰਦੇ ਤੇ ਇਹ ਸਬਜ਼ੀਆਂ ਹੋ ਗਈਆਂ, ਹੋਰ ਚੀਜ਼ਾਂ ਕਾਫੀ ਬੀਜਦੇ ਨੇ। ਬਾਕੀ ਮੇਰੇ ਨਾਲੋਂ ਵੱਡੇ ਵਿਦਵਾਨ ਬੈਠੇ ਨੇ ਬਾਈ ਫੇਸਬੁੱਕਾਂ ਤੇ, ਹਨਾ, ਤੇ ਆਪਾਂ ਤਾਂ ਚਲੋ ਬੱਚੇ ਆ ਹਲੇ, ਆਪਾਂ ਤਾਂ ਨਵੇਂ ਨਵੇਂ ਬਾਹਰ ਨਿਕਲੇ ਆ। ਸੋ ਜਿਹੜੀਆਂ ਚੀਜ਼ਾਂ ਦੇਖਦੇ ਆ ਉਹ ਭਰਾ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਹਨਾ। ਤੇ ਉਮੀਦ ਆ ਬਾਈ ਪਸੰਦ ਕਰੋਗੇ ਤੁਸੀਂ। ਪਰ ਬਾਈ ਆਪਾਂ ਨੂੰ ਚਾਹੀਦਾ ਵੀ ਇਦਾਂ ਦੇ ਬੀਜ ਵੀ ਵਗੈਰਾ ਹੋਰ ਚੀਜ਼ਾਂ ਨੂੰ, ਹਨਾ, ਜਿਹੜੀਆਂ ਵੱਡੇ ਪੱਧਰ ਤੇ ਹੁੰਦੀਆਂ ਨੇ, ਇਹਨਾਂ ਨੂੰ ਬੀਜ ਕੇ ਵੇਚਣਾ ਚਾਹੀਦਾ ਯਾਰ। ਇਹ ਸਿਹਤ ਲਈ ਵੀ ਚੀਜ਼ਾਂ ਚੰਗੀਆਂ ਨੇ ਤੇ ਵੈਸੇ ਵੀ ਇਹ ਇਹਨਾਂ ਨਾਲ ਆਪਣੀ ਕਮਾਈ ਵੀ ਵਧੀਆ ਹੋ ਸਕਦੀ ਹੈ, ਕਮਾਈ ਦਾ ਸਾਧਨ ਵੀ ਚੰਗਾ ਜੇ ਕਿਸੇ ਚੰਗੇ ਰੈਸਟੋਰੈਂਟਾਂ ਨਾਲ, ਹੋਰ ਚੀਜ਼ ਵਗੈਰਾ ਪੈਲਸਾਂ ਨਾਲ ਕੰਟੈਕਟ ਕੀਤਾ ਜਾਵੇ, ਹਨਾ, ਜੱਟਾਂ ਦੁਆਰਾ, ਆਪਣੇ ਕਿਸਾਨਾਂ ਭਰਾਵਾਂ ਦੁਆਰਾ, ਹਨਾ, ਤਾਂ ਸ਼ਾਇਦ ਇਹਨਾਂ ਦਾ ਆਪਾਂ ਨੂੰ ਵਧੀਆ ਲਾਭ ਮਿਲ ਸਕਦਾ ਹੈ, ਜਿੱਥੇ ਤੱਕ ਮੈਨੂੰ ਲੱਗਦਾ ਹੈ। ਵੈਸੇ ਬਾਈ ਜੇ ਆਪਾਂ ਜਿਵੇਂ ਚਾਚਾ ਜੀ ਗੱਲ ਕਹਿ ਰਹੇ ਸੀ ਵੀ ਇਹ ਵੱਡੇ ਪੱਧਰ ਤੇ ਪਾਈ ਜਾਂਦੀ ਹੈਗੀ, ਇੱਧਰ ਵਿਆਹ ਸ਼ਾਦੀਆਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਹੈ ਸਲਾਦਾ, ਜਿਵੇਂ ਕਨਾਸਤੇ ਦੀ ਗੱਲ ਕਰੀ ਸੀ, ਤਾਂ ਬਾਈ ਇਹ ਓਬਵੀਅਸ ਜਿਹੀ ਗੱਲ ਆ ਵੀ ਹੋਰ ਸਟੇਟਾਂ ਦੇ ਵਿੱਚ ਵਿਕਦਾ ਹੋਊਗਾ, ਜ਼ਰੂਰ ਵਿਕਦਾ ਹੋਊ, ਇਹ ਤਾਂ ਹੈ ਨਹੀਂ ਵੀ ਵਿਕਦਾ ਨਾ ਹੋਵੇ ਨਾ। ਤੇ ਸੋ ਬਾਈ ਆਪਾਂ ਨੂੰ ਇਹ ਚੀਜ਼ਾਂ ਬੀਜਣੀਆਂ ਚਾਹੀਦੀਆਂ ਨੇ, ਨਵਾਂ ਉਭਾਰ ਲੈ ਕੇ ਆਉਣਾ ਚਾਹੀਦਾ। ਛੇਤੀ ਬਾਈ ਤੁਹਾਨੂੰ ਆਪਾਂ ਇੱਥੋਂ ਦੀ ਪਾਲਕ ਦੇ ਦਰਸ਼ਨ ਕਰਾਵਾਂਗੇ, ਹੋ ਸਕਿਆ ਤਾਂ ਅੱਜ ਹੀ ਵੀਡੀਓ ਪਾ ਦਾਂਗੇ ਜੇ ਟਾਈਮ ਲੱਗਿਆ, ਨਹੀਂ ਕੱਲ੍ਹ ਨੂੰ ਜ਼ਰੂਰ ਪਾਵਾਂਗੇ ਭਰਾ, ਹਨਾ। ਇੱਥੋਂ ਦੀ ਪਾਲਕ ਆ, ਨੌਨ ਸੀਜ਼ਨਲ ਪਾਲਕ ਹੋਊਗੀ, ਉਹ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਇੱਥੋਂ ਦੇ ਕਿਸਾਨ ਨੇ ਜਿਹੜੇ ਇੱਕੋ ਇਹੀ ਚੀਜ਼ਾਂ ਨੂੰ ਵੇਚ-ਵੇਚ ਕੇ ਕਾਫੀ ਲਾਭ ਪ੍ਰਾਪਤ ਕਰ ਰਹੇ ਨੇ। ਬਾਕੀ ਬਾਈ ਜੇ ਆਪਾਂ ਦੇਖਿਆ ਜਾਵੇ ਇਹ ਕਾਫੀ ਵੱਡੇ ਪੱਧਰ ਤੇ ਵਿਕਦੀਆਂ ਇਹ ਚੀਜ਼ਾਂ, ਤੇ ਜੇ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨੂੰ ਪੰਜਾਬ ਦੇ ਵਿੱਚ ਲੈ ਕੇ ਆਈਏ, ਚਲੋ ਆਪਾਂ ਬਾਹਲੇ ਵੱਡੇ ਪੱਧਰ ਤੇ ਤਾਂ ਗੱਲ ਨਹੀਂ ਕਰਦੇ, ਆਪਾਂ ਪੰਜਾਬ ਪਿੰਡਾਂ ਦੇ ਵਿੱਚ ਵੀ ਜੇ ਖਾਣ, ਇਹ ਸਿਹਤ ਲਈ ਵੀ ਚੀਜ਼ਾਂ ਚੰਗੀਆਂ ਨੇ ਤੇ ਇਹਨਾਂ ਕਮਾਈ ਵੀ ਵਧੀਆ ਹੋ ਸਕਦੀ ਹੈ ਬਾਈ, ਜਿੱਥੇ ਤੱਕ ਮੈਨੂੰ ਲੱਗਦਾ। ਬਾਕੀ ਤੁਸੀਂ ਆਪ ਸਿਆਣੇ ਹੋ, ਦੱਸਿਓ ਜ਼ਰੂਰ ਬਾਈ, ਹਨਾ, ਆਪਣੀ ਰਾਏ ਜ਼ਰੂਰ ਦਿਆ ਕਰੋ ਕਮੈਂਟਾਂ 'ਚ ਭਰਾ। ਅਸੀਂ ਤਾਂ ਹਜੇ ਨਵੇਂ ਆ, ਬੱਚੇ ਆ, ਜਿਵੇਂ ਜਿਵੇਂ ਦਾ ਕੋਈ ਸਾਨੂੰ ਦਿਖਦਾ ਅਸੀਂ ਤੁਹਾਨੂੰ ਦਿਖਾ ਦਿੰਨੇ ਆ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੇ ਦੱਸਿਓ ਜ਼ਰੂਰ ਬਾਈ, ਹਾਂ, ਵੀ ਕਿਵੇਂ ਲੱਗਿਆ, ਤੇ ਆਪਣੀ ਆਪਣੀ ਰਾਏ ਜ਼ਰੂਰ ਦਿਆ ਕਰੋ ਭਰਾ, ਰਾਏ ਜ਼ਰੂਰ ਦਿਆ ਕਰੋ। ਵੀ ਕੱਲ੍ਹ ਮੈਨੂੰ ਬਹੁਤ ਚੰਗਾ ਲੱਗਿਆ ਜਦੋਂ ਮੈਨੂੰ ਚਾਚਾ ਜੀ ਨੇ ਫੋਨ ਕਰਕੇ ਦੱਸਿਆ ਵੀ ਕੁਲਦੀਪ ਇਹ ਇੱਦਾਂ ਇੱਦਾਂ ਹੁੰਦਾ। ਜਿਹੜੀਆਂ ਚੀਜ਼ਾਂ ਬਾਈ ਆਪਾਂ ਨਹੀਂ ਦੇਖੀਆਂ, ਉਹ ਨਹੀਂ ਦੇਖੀਆਂ, ਆਪਾਂ ਕਿਵੇਂ ਕਹਿ ਦਈਏ ਵੀ ਆਪਾਂ ਇਹ ਚੀਜ਼ਾਂ ਦੇਖੀਆਂ ਨੇ। ਇਹ ਆਪਣੇ ਲਈ ਇਹ ਫਸਟ ਐਕਸਪੀਰੀਅੰਸ ਹੈਗੇ ਯਾਰ। ਆਪਾਂ ਤਾਂ ਉੱਥੇ ਗਾਜਰਾਂ, ਮੂਲੀਆਂ ਤੇ ਟਮਾਟਰ ਤੇ ਖੀਰੇ ਨੂੰ ਬਸ ਦੋ ਤਿੰਨ ਸਲਾਦ ਦੋ ਪ੍ਰਕਾਰ ਦਾ, ਵੈਸੇ ਤਾਂ ਟਮਾਟਰ ਤੇ ਖੀਰੇ ਹੀ ਖਾਂਦੇ ਆਪਾਂ, ਹਨਾ। ਤੇ ਇੱਥੋਂ ਦੇ ਲੋਕ ਤਾਂ ਬਾਈ ਹਰੀਆਂ ਸਬਜ਼ੀਆਂ ਬਹੁਤ ਖਾਂਦੇ ਨੇ। ਸੋ ਆਪਾਂ ਨੂੰ ਇਹ ਚੀਜ਼ਾਂ ਬਾਰੇ ਧਿਆਨ ਦੇਣਾ ਚਾਹੀਦਾ ਕਿ ਇਹੀ ਚੀਜ਼ਾਂ ਬੀਜ ਕੇ, ਨਾਲੇ ਬਾਈ ਕੋਈ ਬੀਜਣ 'ਚ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਜੇ ਆਪਾਂ ਦੇਖੀਏ ਇਹ ਨੋਰਮਲ ਜਿਹੀ ਗੱਲ ਹੀ ਆ ਵੀ ਆਪਾਂ ਕਹੀਏ ਵੀ ਇਹ ਕੋਈ ਵੱਡਾ ਮਸਲਾ ਨਹੀਂ ਤੇ ਵੀ ਇਹਨਾਂ ਵਾਸਤੇ ਦਵਾਈਆਂ ਜਾਂ ਕੋਈ ਹੋਰ, ਇਹ ਨੋਰਮਲੀ ਸੁੱਟ ਦਿਓ ਇਹਨੂੰ, ਵੈਸੇ ਵੱਟਾਂ ਤੇ ਲਾਉਣ ਦੀ ਵੀ ਲੋੜ ਨਹੀਂ, ਇਹ ਪੱਧਰੇ ਜ਼ਮੀਨ ਦੇ ਉੱਤੇ ਇਹ ਮਸ਼ੀਨ ਨਾਲ ਬੀਜਿਆ ਹੋਇਆ। ਆਪਣੀਆਂ ਦਾ ਇਹ ਜਿਵੇਂ ਆਪਾਂ ਕਹਿ ਸਕਦੇ ਵੀ ਓੜੇ ਕੱਢ ਕੇ ਬੀਜ ਸਕਦੇ ਇਹਨੂੰ ਨੋਰਮਲੀ, ਹਨਾ। ਤੇ ਬਾਕੀ ਬਾਈ ਤੁਸੀਂ ਆਪ ਸਿਆਣੇ ਹੋ, ਰਾਏ ਜ਼ਰੂਰ ਦਿਓ। ਧੰਨਵਾਦ ਬਾਈ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਓਕੇ ਭਰਾ, thank you.